ਇਹ ਜਿਹੜੀ ਨਸ ਹੈ, ਇੱਥੇ ਆਣ ਕੇ ਚਾਈਨਾ ਡੋਰ ਨੇ ਵਾਰ ਕੀਤਾ, ਤਾਂ ਇਹ ਅਗਰ ਨਸ ਕੱਟ ਜਾਂਦੀ ਤਾਂ ਉਸ ਤੋਂ ਬਾਅਦ ਜਾ ਕੇ ਇਸ ਵਿਅਕਤੀ ਦੀ ਮੌਤ ਹੋ ਜਾਣੀ ਸੀ। ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ, ਦੂਜੇ ਪਾਸੇ ਜੋ ਪਤੰਗ ਉਡਾਉਣ ਵਾਲੇ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਧਿਆਨ ਰੱਖਣਾ ਚਾਹੀਦਾ ਕਿ ਉਹਨਾਂ ਦੇ ਪਰਿਵਾਰ ਨਾਲ ਵੀ ਇਦਾਂ ਦੀ ਘਟਨਾ ਵਾਪਰ ਸਕਦੀ ਹੈ। ਉਂਗਲ ਦੀ ਹੁਣੇ ਅ, ਸੋਲਾਂ ਸੈਕਟਰ ਤੋਂ ਜਿਹੜੇ ਇਲਾਜ ਕਰਾ ਕੇ ਜਿਹੜੇ ਹੁਣੇ ਆਏ ਨੇ, ਤਾਂ ਕਾਫੀ ਜਿਹੜੀ ਮੇਜਰ ਇੱਕ ਤਰ੍ਹਾਂ ਦਾ ਜਿਹੜਾ ਜ਼ਖਮ ਇਸ ਹੱਥ ਤੇ ਹੋਇਆ। ਤੇ ਇਸ ਨੂੰ ਲੈ ਕੇ ਬਾਈ, ਜਦੋਂ ਤੁਸੀਂ ਘਰ ਤੋਂ ਆ ਰਹੇ ਸੀ ਤਾਂ ਕਿੱਥੇ ਕੁ ਜਾ ਕੇ ਇਹ ਚਾਈਨਾ ਡੋਰ ਨੇ ਤੁਹਾਡੇ ਉੱਤੇ ਇੱਕ ਆਣ ਕੇ ਡਿੱਗੀ, ਉਸ ਤੋਂ ਬਾਅਦ ਤੁਹਾਨੂੰ ਜ਼ਖਮੀ?
ਨੰਗਲ ਤੋਂ ਆ ਰਹੇ ਪਿੰਡ ਤੋਂ ਪੈਟਰੋਲ ਆਣ ਕੇ।
ਹੂੰ ਹੂੰ ਤਾਂ ਕਿਵੇਂ ਤੁਹਾਨੂੰ ਪਤਾ ਹੀ ਨਹੀਂ ਲੱਗਿਆ, ਮੋਟਰਸਾਈਕਲ ਤੇ ਸੀ?
ਹਾਂਜੀ, ਪਤਾ ਨਹੀਂ ਲੱਗਿਆ ਮੋਟਰਸਾਈਕਲ।
ਮੋਟਰਸਾਈਕਲ ਤੇ ਪਹਿਲਾਂ ਆਂਦੀ ਗਰਦਨ ਤੇ ਵੱਜੀ ਹੈ। ਚਾਈਨਾ ਡੋਰ ਦੇ ਉੱਤੇ ਭਾਵੇਂ ਪੰਜਾਬ ਸਰਕਾਰ ਨੇ ਰੋਕ ਲਗਾਈ ਹੋਈ ਹੈ, ਬੈਨ ਕੀਤੀ ਹੋਈ ਹੈ, ਪਰ ਅਜੇ ਵੀ ਕਈ ਦੁਕਾਨਦਾਰ ਧੜੱਲੇਦਾਰ ਚਾਈਨਾ ਡੋਰ ਵੇਚ ਰਹੇ ਨੇ, ਜਿਸ ਤੋਂ ਬਾਅਦ ਜਾ ਕੇ ਕਈ ਤਰ੍ਹਾਂ ਦੀ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਲੋਕਾਂ ਦੇ ਉੱਤੇ ਚਾਈਨਾ ਡੋਰ ਆਣ ਕੇ ਜਦੋਂ ਡਿੱਗਦੀ ਹੈ, ਉਸ ਤੋਂ ਬਾਅਦ ਜਾ ਕੇ ਉਹਨਾਂ ਨੂੰ ਜ਼ਖਮੀ ਕਰ ਦਿੰਦੀ ਹੈ, ਉਹਨਾਂ ਨੂੰ ਮੌਤ ਦੇ ਕਿਨਾਰੇ ਪਹੁੰਚਾ ਦਿੰਦੀ ਹੈ। ਤਾਂ ਇਸ ਤਰੀਕੇ ਨਾਲ ਹੀ ਹੁਣ ਸਖਤੀ ਕਰਨ ਦੀ ਲੋੜ ਹੈ ਪ੍ਰਸ਼ਾਸਨ ਨੂੰ ਉਹਨਾਂ ਦੁਕਾਨਦਾਰਾਂ ਦੇ ਖਿਲਾਫ ਜਿਹੜੇ ਦੁਕਾਨਦਾਰ ਲਗਾਤਾਰ ਚਾਈਨਾ ਡੋਰ ਵੇਚ ਰਹੇ ਨੇ। ਤਾਂ ਇਸ ਨੂੰ ਲੈ ਕੇ ਚੋਰੀ ਮੋਰੀਆਂ ਦੇ ਨਾਲ ਉਹ ਦੁਕਾਨਦਾਰ ਕੁਝ ਕੁ ਪੈਸੇ ਕਮਾਉਣ ਵਾਸਤੇ ਇਸ ਤਰੀਕੇ ਦੀ ਚਾਈਨਾ ਡੋਰ ਵੇਚ ਰਹੇ ਨੇ, ਜੋ ਕਿ ਬਹੁਤ ਵੱਡਾ ਜੁਰਮ ਹੈ। ਕਾਫੀ ਅ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਸਖਤ ਧਾਰਾਵਾਂ ਵੀ ਲਗਾਈਆਂ ਹੋਈਆਂ ਨੇ, ਸਜ਼ਾ ਵੀ ਹੈ, ਪਰ ਉਸ ਦੇ ਬਾਵਜੂਦ ਵੀ ਨਾ ਦੁਕਾਨਦਾਰਾਂ ਨੂੰ ਡਰ ਹੈ, ਨਾ ਹੀ ਪਤੰਗ ਉਡਾਉਣ ਵਾਲਿਆਂ ਨੂੰ। ਤਾਂ ਇਸ ਤਰੀਕੇ ਨਾਲ ਤੁਸੀਂ ਦੇਖੋ ਕਿ ਚੰਡੀਗੜ੍ਹ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਤੁਸੀਂ ਦੇਖੋ ਕਿ ਇਹ ਵਿਅਕਤੀ ਖੜੇ ਨੇ ਜਿਨ੍ਹਾਂ ਦੇ ਉੱਤੇ ਚਾਈਨਾ ਡੋਰ ਆਣ ਕੇ ਅ, ਰਾਹ ਜਾਂਦੇ ਹੋਏ ਲਿਪਟ ਗਈ, ਉਸ ਤੋਂ ਬਾਅਦ ਜਾ ਕੇ ਗਰਦਨ ਦੇ ਉੱਤੇ ਵਾਰ ਹੋਇਆ। ਗਰਦਨ ਤੁਸੀਂ ਦੇਖੋ, ਗਰਦਨ ਦੇ ਉੱਤੇ ਕਾਫੀ ਵੱਡਾ ਕੱਟ ਲੱਗਿਆ, ਉਸ ਤੋਂ ਬਾਅਦ ਜਾ ਕੇ ਅ, ਇਸ ਦੀਆਂ ਉਂਗਲਾਂ ਅੱਗੇ ਆ ਗਈਆਂ, ਨਹੀਂ ਤਾਂ ਅ, ਬੰਦੇ ਦੀ ਮੌਤ ਵੀ ਹੋ ਸਕਦੀ ਸੀ। ਇਸ ਤਰੀਕੇ ਨਾਲ ਇਹ ਮੌਤ ਦੇ ਮੂੰਹ ਵਿੱਚੋਂ ਮੁੜਿਆ ਹੈ। ਤਾਂ ਨਿਊ ਚੰਡੀਗੜ੍ਹ ਦਾ ਮਾਮਲਾ ਹੈ, ਜਿੱਥੇ ਕਿ ਸਖਤੀ ਕਰਨ ਦੀ ਲੋੜ ਹੈ ਪ੍ਰਸ਼ਾਸਨ ਨੂੰ, ਪੁਲਿਸ ਨੂੰ ਵੀ ਸਖਤੀ ਕਰਨ ਦੀ ਲੋੜ ਹੈ, ਕਿਉਂਕਿ ਮੁੱਲਾਂਪੁਰ ਬਾਜ਼ਾਰ ਬਹੁਤ ਵੱਡਾ ਨੇੜੇ ਪੈਂਦਾ ਹੈ। ਉੱਥੋਂ ਦੇ ਜਿਹੜੇ ਦੁਕਾਨਦਾਰ ਨੇ ਉਹਨਾਂ ਦੀ ਅ, ਜਿਹੜੀ ਦੁਕਾਨਾਂ ਦੀ ਤਲਾਸ਼ੀ ਵੀ ਜ਼ਰੂਰ ਲੈਣੀ ਚਾਹੀਦੀ ਹੈ ਪੁਲਿਸ ਨੂੰ ਕਿ ਚਾਈਨਾ ਡੋਰ ਅਗਰ ਕੋਈ ਵੇਚਦਾ ਹੈ ਤਾਂ ਉਹਨਾਂ ਦੇ ਖਿਲਾਫ ਸਖਤ ਧਾਰਾਵਾਂ ਦੇ ਤਹਿਤ ਕਾਰਵਾਈ ਹੋਣੀ ਚਾਹੀਦੀ ਹੈ। ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਇਹ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਕਾਫੀ ਵਿਅਕਤੀ ਜ਼ਖਮੀ ਹੋਇਆ। ਜ਼ਖਮੀ ਹੋਣ ਤੋਂ ਬਾਅਦ ਵਿਅਕਤੀ ਨੂੰ ਜਿਹੜੇ ਇਲਾਜ ਜਿਹੜਾ ਹਸਪਤਾਲ ਸੈਕਟਰ ਸੋਲਾਂ ਦੇ ਵਿੱਚ ਪਹੁੰਚਾਉਣਾ ਪਿਆ, ਉਸ ਤੋਂ ਬਾਅਦ ਜਾ ਕੇ ਇਸ ਦੀ ਉਂਗਲ ਦਾ ਇਲਾਜ ਕਰਨਾ ਪਿਆ, ਤਾਂ ਉਸ ਤੋਂ ਬਾਅਦ ਜਾ ਕੇ ਗਰਦਨ ਦੇ ਉੱਤੇ ਵੀ ਕਾਫੀ ਵੱਡਾ ਨਿਸ਼ਾਨ ਹੈ। ਤਾਂ ਡਾਕਟਰਾਂ ਵੱਲੋਂ ਵੀ ਕਿਹਾ ਗਿਆ ਕਿ ਅਗਰ ਇਹ ਜ਼ਿਆਦਾ ਡੂੰਘਾ ਹੁੰਦਾ ਤਾਂ ਇੱਥੇ ਜਿਹੜੀ ਨਸ ਹੈ, ਜਿਹੜੀ ਆਪਾਂ ਇਹ ਦਿਖਾ ਰਹੇ, ਮੈਂ ਕੈਮਰਾਮੈਨ ਨੂੰ ਦਿਖਾ, ਕਲੋਜ਼ ਕਰਕੇ ਦਿਖਾ ਦਿਓ, ਇਹ ਜਿਹੜੀ ਨਸ ਹੈ ਇੱਥੇ ਆਣ ਕੇ ਚਾਈਨਾ ਡੋਰ ਨੇ ਵਾਰ ਕੀਤਾ, ਤਾਂ ਇਹ ਅਗਰ ਨਸ ਕੱਟ ਜਾਂਦੀ ਤਾਂ ਉਸ ਤੋਂ ਬਾਅਦ ਜਾ ਕੇ ਇਸ ਵਿਅਕਤੀ ਦੀ ਮੌਤ ਹੋ ਜਾਣੀ ਸੀ। ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ, ਦੂਜੇ ਪਾਸੇ ਜੋ ਪਤੰਗ ਉਡਾਉਣ ਵਾਲੇ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਧਿਆਨ ਰੱਖਣਾ ਚਾਹੀਦਾ ਕਿ ਉਹਨਾਂ ਦੇ ਪਰਿਵਾਰ ਨਾਲ ਵੀ ਇਦਾਂ ਦੀ ਘਟਨਾ ਵਾਪਰ ਸਕਦੀ ਹੈ। ਮਾਂ-ਬਾਪ ਜਿਹੜੇ ਬੱਚਿਆਂ ਦੇ ਨੇ ਉਹਨਾਂ ਨੂੰ ਧਿਆਨ ਰੱਖਣ ਦੀ ਲੋੜ, ਆਪਣੇ ਬੱਚੇ ਕੀ ਕਰ ਰਹੇ ਨੇ, ਉਹਨਾਂ ਦੇ ਬੱਚੇ ਕਿ ਕਿਹੜੇ ਤਰੀਕੇ ਦੇ ਨਾਲ ਪਤੰਗ ਉਡਾ ਰਹੇ ਨੇ, ਕਿਹੜੀ ਡੋਰ ਲੈ ਰਹੇ ਨੇ। ਪਹਿਲੀ ਗੱਲ ਤਾਂ ਇਸ ਤਰੀਕੇ ਦੀ ਜਿਹੜੀ ਖੇਡ ਹੈ, ਭਾਵੇਂ ਪਤੰਗ ਹੈ, ਤਾਂ ਉਹ ਨਹੀਂ ਉਡਾਉਣੀ ਚਾਹੀਦੀ, ਜਿਸ ਦੇ ਨਾਲ ਕਿ ਕਿਸੇ ਮੌਤ ਦਾ ਖਤਰਾ ਬਣ ਸਕੇ। ਤਾਂ ਇਸ ਨੂੰ ਲੈ ਕੇ ਵਿਅਕਤੀ ਦੀ ਬਹੁਤ ਵੱਡਾ ਨੁਕਸਾਨ ਹੋਇਆ। ਤਾਂ ਇਸ ਨੂੰ ਲੈ ਕੇ ਆਪਣੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਵੀਡੀਓ ਸ਼ੇਅਰ ਵੀ ਕਰ ਦਿਓ, ਜਿਹਦੇ ਨਾਲ ਕਿ ਹੋਰ ਬੰਦੇ ਦਾ ਕਿਸੇ ਨੁਕਸਾਨ ਨਾ ਹੋਵੇ। ਤੇ ਗੱਲਬਾਤ ਵੀ ਕਰਨ ਨਾਲ ਛੋਟੀ ਬੜੀ ਨਗਲ ਦੇ ਵਿਅਕਤੀ ਸਾਡੇ ਨਾਲ ਹੈ ਦੇਸਰਾਜ। ਦੇਸਰਾਜ, ਕਿਵੇਂ ਹੋਇਆ ਇਹ ਸਾਰਾ ਚਾਈਨਾ ਡੋਰ ਦੇ ਨਾਲ ਤੇ ਕਿੱਥੇ ਕਿੱਥੇ ਤੁਹਾਡੇ ਜਿਹੜੀ ਚਾਈਨਾ ਡੋਰ ਨੇ ਆਣ ਕੇ ਕੱਟ ਕਰਿਆ?
ਹੱਥ ਤੇ ਕਰ।
ਇਹ ਗਰਦਨ ਤੇ ਵੀ ਹੈ।
ਹਾਂ।
ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਤਾਂ ਗਰਦਨ ਦਿਖਾ ਦਿਓ ਬਾਈ ਜੀ, ਇੱਧਰਲਾ ਪਾਸਾ। ਇਹ ਚਾਈਨਾ ਡੋਰ ਨੇ ਦੇਖੋ ਆ ਕਿਵੇਂ, ਜੇ ਅਗਰ ਇਹ ਹੱਥ ਇਹਦੇ ਉਂਗਲੀਆਂ ਨਾ ਅੱਗੇ ਆਂਦੀਆਂ ਤਾਂ ਇਹ ਚਾਈਨਾ ਡੋਰ ਨੇ ਕੱਟ ਦੇਣੀ ਸੀ ਗਰਦਨ ਤੇ, ਹੁਣ ਇਹ ਵਿਅਕਤੀ ਇਸ ਜਗ੍ਹਾ ਉੱਤੇ ਇਸਦੀ ਮੌਤ ਹੋ ਜਾਣੀ ਸੀ। ਪਰ ਇਸ ਨੂੰ ਲੈ ਕੇ ਤੁਸੀਂ ਦੇਖੋ ਕਿੰਨੀ ਖਤਰਨਾਕ ਹੈ ਚਾਈਨਾ ਡੋਰ। ਪਰ ਅਜੇ ਵੀ ਜਿਹੜੇ ਨੌਜਵਾਨ ਨੇ, ਜਿਹੜੇ ਪਤੰਗ ਉਡਾਉਂਦੇ ਨੇ, ਨਹੀਂ ਸਮਝਦੇ। ਆ ਦੇਖੋ ਤੁਸੀਂ ਉਂਗਲ ਦੀ ਹੁਣੇ ਅ, ਸੋਲਾਂ ਸੈਕਟਰ ਤੋਂ ਜਿਹੜੇ ਇਲਾਜ ਕਰਾ ਕੇ ਜਿਹੜੇ ਹੁਣੇ ਆਏ ਨੇ, ਤਾਂ ਕਾਫੀ ਜਿਹੜੀ ਮੇਜਰ ਇੱਕ ਤਰ੍ਹਾਂ ਦਾ ਜਿਹੜਾ ਜ਼ਖਮ ਇਸ ਹੱਥ ਤੇ ਹੋਇਆ। ਤੇ ਬਈ ਜਦੋਂ ਤੁਸੀਂ ਘਰ ਤੋਂ ਆ ਰਹੇ ਸੀ ਤਾਂ ਕਿੱਥੇ ਕੁ ਜਾ ਕੇ ਇਹ ਚਾਈਨਾ ਡੋਰ ਨੇ ਤੁਹਾਡੇ ਉੱਤੇ ਇੱਕ ਆਣ ਕੇ ਡਿੱਗੀ, ਉਸ ਤੋਂ ਬਾਅਦ ਤੁਹਾਨੂੰ ਜ਼ਖਮੀ ਕੀਤਾ?
ਘਰ ਨੱਗਲ ਤੋਂ ਆ ਰਹੇ ਪਿੰਡ ਤੋਂ ਜੀ, ਪੜੌਲ ਆਣ ਕੇ।
ਹੂੰ ਹੂੰ ਤਾਂ ਕਿਵੇਂ ਤੁਹਾਨੂੰ ਪਤਾ ਹੀ ਨਹੀਂ ਲੱਗਿਆ, ਮੋਟਰਸਾਈਕਲ ਤੇ ਸੀ?
ਹਾਂ। ਹਾਂਜੀ, ਪਤਾ ਨਹੀਂ ਲੱਗਿਆ ਮੋਟਰਸਾਈਕਲ 'ਤੇ।
ਮੋਟਰਸਾਈਕਲ ਤੇ ਪਹਿਲਾਂ ਆਂਦੇ ਗਰਦਨ ਤੇ ਵੱਜੀ ਹੈ?
ਨਾ, ਹਾਂ, ਗਰਦਨ 'ਚ ਆ ਗਈ।
ਗਰਦਨ ਤੇ। ਜਦੋਂ ਗਰਦਨ ਤੇ ਆਣ ਕੇ ਚਾਈਨਾ ਡੋਰ ਡਿੱਗੀ, ਉਸ ਤੋਂ ਬਾਅਦ ਚ ਜਾ ਕੇ ਤੁਸੀਂ ਤੁਹਾਡੀ ਉਂਗਲੀ ਅੱਗੇ ਆ ਗਈ। ਅਗਰ ਉਂਗਲੀਆਂ ਨਾ ਅੱਗੇ ਆਉਂਦੀਆਂ, ਮੇਰੇ ਖਿਆਲ ਵਿੱਚ ਤੁਹਾਡੀ ਤਾਂ ਮੌਤ ਹੋ ਜਾਣੀ ਸੀ ਉਸ ਜਗ੍ਹਾ ਤੋਂ।
ਹਾਂਜੀ।
ਤਾਂ ਬਿਲਕੁਲ ਸਾਡੇ ਨਾਲ ਇਸ ਪੜੌਲ ਦੇ ਵੀ ਨਾਲ ਛੋਟੀ ਬੜੀ ਨਗਲ ਦੇ ਵੀ ਬੰਦੇ ਸਾਡੇ ਨਾਲ ਨੇ। ਤਾਂ ਬਾਈ ਜੀ, ਕਿਵੇਂ ਦੇਖਦੇ ਹੋ ਕਿ ਭਾਵੇਂ ਪੰਜਾਬ ਸਰਕਾਰ ਨੇ ਬੈਨ ਕੀਤੀ ਹੋਈ ਹੈ, ਪਰ ਅਜੇ ਵੀ ਕਈ ਦੁਕਾਨਦਾਰ ਬੇਧੜਕ ਹੋ ਕੇ ਚਾਈਨਾ ਡੋਰ ਨੂੰ ਵੇਚ ਰਹੇ ਨੇ, ਜੋ ਕਿ ਲੋਕਾਂ ਦੀ ਜ਼ਖਮੀ ਕਰਨ ਨੂੰ ਮੌਤਾਂ ਦਾ ਕਾਰਨ ਬਣ ਰਹੇ ਨੇ, ਪਰ ਇਸ ਦੇ ਉੱਤੇ ਕੋਈ ਢੁਕਵਾਂ ਹੱਲ ਨਹੀਂ ਕੀਤਾ ਜਾ ਰਿਹਾ?
ਇਹ ਤਾਂ ਜੀ ਪ੍ਰਸ਼ਾਸਨ ਨੂੰ ਚਾਹੀਦਾ ਜੀ ਸਾਰਾ ਹੀ ਵੀ ਦੁਕਾਨਦਾਰਾਂ ਤੇ ਕੋਈ ਢੁਕਵਾਂ ਕਾਰਵਾਈ ਕਰੇ।
ਹੂੰ ਹੂੰ
ਵੀ ਬੱਚੇ ਤਾਂ ਖਰੀਦ ਲੈਂਦੇ ਆ, ਉਡਾਉਣ ਲੱਗ ਜਾਂਦੇ ਅੱਜ ਕੱਲ੍ਹ ਪਤੰਗ, ਪਰ ਦੁਕਾਨਦਾਰਾਂ ਤੇ ਕੋਈ ਕਾਰਵਾਈ ਵੇਚਣ ਵਾਲੇ ਤੇ ਹੋਣੀ ਚਾਹੀਦੀ ਹੈ ਜੀ ਸਾਰੀ।
ਹੂੰ ਹੂੰ ਹੂੰ
ਬਾਕੀ ਪੰਚਾਇਤਾਂ ਨੂੰ ਔਰ ਹੋਰ ਸਾਰੇ ਪਿੰਡਾਂ ਨੂੰ ਚਾਹੀਦਾ ਵੀ ਆਪਣੇ ਪਿੰਡਾਂ 'ਚ ਗੁਰਦੁਆਰਿਆਂ 'ਚ ਅਲੌਸਮੈਂਟ ਕਰਾ ਕੇ ਇਹ ਚਾਈਨਾ ਡੋਰ ਨੂੰ ਬੰਦ ਕਰਵਾਉਣ ਤੇ ਜੁਰਮਾਨਾ ਰੱਖਣ ਗੁਰਦੁਆਰਿਆਂ 'ਚ ਇੱਕ।
ਹੂੰ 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 ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਭਾਵੇਂ ਬੈਨ ਵੀ ਹੈ, ਪਰ ਉਸ ਤੋਂ ਬਾਅਦ ਵੀ ਕਈ ਦੁਕਾਨਦਾਰ ਛੋਟਾ ਛੋਟਾ ਆਪਣਾ ਫਾਇਦਾ ਕਰਨ ਵਾਸਤੇ ਲੋਕਾਂ ਦੀ ਜਾਨ ਦੇ ਜ਼ਿੰਮੇਵਾਰ ਬਣਦੇ ਨੇ। ਤੇ ਨਾਲ ਦੀ ਨਾਲ ਬਾਈ ਸਾਡੇ ਨਾਲ ਬਾਈ ਜੀ, ਕਿ ਜਿਸ ਤਰੀਕੇ ਨਾਲ ਜ਼ਖਮੀ ਹੋਇਆ, ਮੌਤ ਵੀ ਹੋ ਸਕਦੀ ਸੀ ਚਾਈਨਾ ਡੋਰ ਦੇ ਨਾਲ, ਜਿਸ ਤਰੀਕੇ ਨਾਲ ਸਿੱਧਾ ਗਰਦਨ ਦੇ ਉੱਤੇ ਆਣ ਕੇ ਚਾਈਨਾ ਡੋਰ ਡਿੱਗੀ, ਉਸ ਤੋਂ ਬਾਅਦ ਗਰਦਨ ਦੇ ਉੱਤੇ ਕਾ- ਕਾ- ਕਾਫੀ ਕੱਟ ਲੱਗਿਆ ਹੋਇਆ।
ਬਿਲਕੁਲ ਹੋ ਸਕਦੀ ਸੀ ਜਦ ਕਿ ਉਂਗਲੀ ਵੀ ਹੱਡੀ ਤੱਕ ਕੱਟੀ ਗਈ ਹੈ, ਹੱਡੀ ਵੀ ਅੱਧੀ ਕੱਟੀ ਗਈ ਹੈ।
ਹੂੰ ਹੂੰ ਹਾਂ ਹਾਂ
ਚਲੋ ਬਚਾਅ ਹੋ ਗਿਆ, ਪ੍ਰਮਾਤਮਾ ਦਾ ਸ਼ੁਕਰ ਹੈ।
ਹੂੰ
ਪਰ ਇਹ ਪ੍ਰ- ਪ੍ਰਸ਼ਾਸਨ ਨੂੰ ਚਾਹੀਦੀ ਵੀ ਸਖਤ ਕਾਰਵਾਈ ਕਰਨ, ਜਿਹੜੇ ਵੀ ਕੋਈ ਹੈਗੇ ਆ।
ਹੂੰ
ਦੇਖ ਕੇ ਸਾਨੂੰ ਤਾਂ ਪਤਾ ਨਹੀਂ ਲੱਗਿਆ ਵੀ ਹੁਣ ਕਿਹਨੇ ਉਹ ਉਡਾਈ ਹੈ ਚਾਈਨਾ ਡੋਰ, ਪਰ ਵਿਕ ਤਾਂ ਰਹੀ ਹੈ ਨਾ ਜੀ ਬਾਜ਼ਾਰ 'ਚ, ਪਾਬੰਦੀ ਦੇ ਬਾਵਜੂਦ ਵੀ ਵਿਕ ਰਹੀ ਹੈ।
ਹੂੰ ਹਾਂਜੀ ਹਾਂਜੀ ਹਾਂ ਹੂੰ
ਇਹ ਪ੍ਰਸ਼ਾਸਨ ਨੂੰ ਖੁਦ ਐਕਸ਼ਨ ਲੈਣਾ ਚਾਹੀਦਾ ਹੈ, ਚੈੱਕ ਕਰਨ ਦੁਕਾਨਾਂ ਤੇ ਜਾ ਕੇ ਕੌਣ ਵੇਚ ਰਿਹਾ ਹੈ, ਕਿਆ ਕਰ ਰਿਹਾ।
ਹੂੰ ਹੂੰ
ਦੇਖੋ, ਇੱਕ ਗੈਰ ਕਾਨੂੰਨੀ ਚੀਜ਼, ਲੋਕਾਂ ਨੂੰ ਕੋਈ ਡਰ ਭੈ ਹੀ ਨਹੀਂ ਹੈ, ਪ੍ਰਸ਼ਾਸਨ ਦਾ ਵੀ ਕੋਈ ਡਰ ਭੈ ਨਹੀਂ ਹੈ।
ਹੂੰ ਹੂੰ
ਅਸੀਂ ਤਾਂ ਇਹੀ ਕਹਿਣਾ ਚਾਹੂੰਗੇ ਵੀ ਸਖਤ ਕਾਰਵਾਈ ਹੋਵੇ। ਕਿੰਨੇ ਜਾਨਵਰ ਮਰ ਰਹੇ ਹੈ, ਉਹਨਾਂ ਨੂੰ ਗਿਰ ਰਹੀ ਹੈ, ਕਿੰਨੀਆਂ ਖਬਰਾਂ ਆ ਰਹੀਆਂ ਕਿ ਹਾਂ ਫਲਾਣਾ ਬੰਦੇ ਦੀ ਗਰਦਨ ਕੱਟੀ ਗਈ ਚਾਈਨਾ ਡੋਰ ਨਾਲ, ਲੇਕਿਨ ਫਿਰ ਵੀ ਲੋਕ ਟਲਦੇ ਨਹੀਂ ਜੀ।
ਹੂੰ ਹੂੰ ਹਾਂ ਬਿਲਕੁਲ। ਹੂੰ
ਥੋੜ੍ਹਾ ਜਿਹਾ ਪ੍ਰਸ਼ਾਸਨ ਨੂੰ ਆਪਣੀ ਸਖਤੀ ਦਿਖਾਣੀ ਪਊਗੀ।
ਪਰ ਦੂਜੇ ਪਾਸੇ ਅ, ਜੋ ਚੀਜ਼ ਵਿਕਦੀ ਹੈ ਤਾਂ ਕਿਤੇ ਨਾ ਕਿਤੇ ਖਰੀਦਦਾਰੀ ਹੁੰਦੀ ਹੈ ਤਾਂ ਹੀ ਵਿਕਦੀ ਹੈ। ਤਾਂ ਇਸ ਦੇ ਨਾਲ ਨਾਲ ਅ, ਬੱਚਿਆਂ ਨੂੰ ਅਵੇਅਰ ਕਰਨਾ ਚਾਹੀਦਾ ਹੈ ਮਾਂ-ਬਾਪ ਨੂੰ ਵੀ, ਮਾਂ-ਬਾਪ ਨੂੰ ਆਪਣੇ ਬੱਚਿਆਂ ਦੀ ਗੌਰ ਰੱਖਣੀ ਚਾਹੀਦੀ ਹੈ ਕਿ ਭਾਈ ਉਹ ਗ- ਗਲਤ ਤਰੀਕੇ ਨਾਲ ਪਤੰਗ ਉਡਾ ਰਹੇ ਨੇ, ਗਲਤ ਡੋਰ ਦੇ ਨਾਲ, ਕਿ ਬ- ਲੱਗਦਾ ਕਿ ਮਾਂ-ਬਾਪ ਦਾ ਵੀ ਧਿਆਨ ਨਹੀਂ ਆਪਣੇ ਬੱਚਿਆਂ ਦੇ ਉੱਤੇ।
ਬਿਲਕੁਲ ਨਹੀਂ ਹੈਗਾ ਜੀ, ਬਿਲਕੁਲ ਨਹੀਂ ਹੈਗਾ।
ਹੂੰ।
ਦੇਖੋ, ਜਦੋਂ ਤਾਂ ਕੋਈ ਇੱਦਾਂ ਦਾ ਕੰਮ ਹੋ ਜਾਂਦਾ ਫਿਰ ਤਾਂ ਕਹਿੰਦੇ ਜੀ ਗਲਤੀ ਹੋ ਗਈ, ਸਾਡਾ ਬੱਚਾ ਸੀ, ਇਹ ਸੀ, ਪਰ ਜਦੋਂ ਕਰਦਾ ਹੈ ਉਦੋਂ ਕੋਈ ਨਹੀਂ ਸੋਚਦਾ।
ਹਾਂ। ਹੂੰ।
ਠੀਕ ਹੈ ਨਾ ਜੀ? ਆਪਣੇ ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖਣਾ ਚਾਹੀਦਾ, ਥੋੜ੍ਹਾ ਸਖਤੀ ਨਾਲ ਉਹ ਕਰਨਾ ਚਾਹੀਦਾ, ਡਾਂਟਣਾ ਚਾਹੀਦਾ।
ਹੂੰ। ਹੂੰ।
ਪਰ ਇਹ ਪਤੰਗ ਦਾ ਤਾਂ ਮੈਨੂੰ ਇਹੀ ਨਹੀਂ ਸਮਝ ਆਉਂਦੀ ਵੀ ਇਹਦੇ ਤਾਂ ਕੋਈ ਮੁਕਾਬਲੇ ਵੀ ਨਹੀਂ ਹੁੰਦੇ ਵੀ ਜਿਹੜੇ ਹਾਂ ਵੀ ਇਹ ਜ਼ਰੂਰੀ ਸੀ ਜਾਂ ਪ੍ਰੈਕਟਿਸ ਕਰਨੀ ਹੈ ਕੁਛ।
ਹੂੰ।
ਠੀਕ ਹੈ, ਫਿਰ ਲੋਕਾਂ ਦੀਆਂ ਜਾਨਾਂ ਨਾਲ ਖਿਲਵਾੜ ਹੈ ਜੀ।
ਹੂੰ।
ਕਿਸੇ ਨਾਲ ਵੀ ਹੋ ਸਕਦਾ, ਮੈਂ ਕਹਿੰਦਾ ਵੀ ਇਹ ਵੱਡਾ ਵੱਡਾ
ਇਹ ਤਾਂ ਲੱਗਦਾ ਮੇਰੇ ਖਿਆਲ ਜਿਹੜਾ ਬੰਦਾ ਉਡਾ ਰਿਹਾ ਉਹਦੇ ਪਰਿਵਾਰਕ ਮੈਂਬਰ ਨਾਲ ਵੀ ਹੋ ਸਕਦਾ ਸੀ।
ਕਿਸੇ ਨਾਲ ਵੀ ਹੋ ਸਕਦਾ ਜੀ।
ਹਾਂ।
ਕੋਠਿਆਂ ਤੇ ਚੜ੍ਹ ਕੇ ਪਤੰਗ ਉਡਾਉਂਦੇ ਪਿੱਛੇ ਇੱਕ ਖਬਰ ਆਈ ਸੀ, ਕਹਿੰਦਾ ਬੱਚਾ ਉਡਾਉਂਦਾ ਉਡਾਉਂਦਾ ਪਿੱਛੇ ਨੂੰ ਗਿਰ ਗਿਆ, ਮੌਤ ਹੋ ਗਈ।
ਹੂੰ। ਹੂੰ।
ਠੀਕ ਹੈ ਨੀ? ਇੰਨੀ ਖਤਰੇ ਵਾਲੀ ਚੀਜ਼ ਹੈ, ਫਿਰ ਰੋ ਰੋਕਦੇ ਨਹੀਂ, ਫਿਰ ਬਾਅਦ ਚ ਧਰਨੇ ਲੱਗਦੇ, ਪ੍ਰਦਰਸ਼ਨ ਹੁੰਦੇ, ਕੋਈ ਫਾਇਦਾ ਨਹੀਂ।
ਹੂੰ। ਹੂੰ।
ਘਟਨਾ ਹੋਣ ਤੋਂ ਪਹਿਲੇ ਕੋਈ ਐਕਸ਼ਨ ਹੋਣਾ ਚਾਹੀਦਾ, ਬਾਅਦ ਚ ਤਾਂ ਚਾਹੇ ਫਿਰ ਜੋ ਮਰਜ਼ੀ, ਜਿਹਦਾ ਘਰੇ ਹੀ ਉੱਜੜ ਗਿਆ ਫਿਰ ਕਰੀਏ ਜਾਂ ਨਾ ਕਰੀਏ।
ਬਿਲਕੁਲ। ਜੋ ਮਰਜ਼ੀ ਕਰੀਏ। ਹਾਂ।
ਠੀਕ ਹੈ ਜੀ।
ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ ਜਿਸ ਤਰੀਕੇ ਨਾਲ ਅ, ਬਾਈ ਜੀ ਸਾਡੇ ਨਾਲ ਨੇ, ਤਾਂ ਕਿਵੇਂ ਦੇਖਦੇ ਹੋ ਕਿ ਜ਼ਖਮੀ ਹੋਇਆ ਵਿਅਕਤੀ ਅ, ਤਾਂ ਮੌਤ ਦੇ ਕੰਨ- ਮੂੰਹ ਚੋਂ ਮੁੜ ਕੇ ਆਇਆ ਇੱਕ ਤਰ੍ਹਾਂ ਦਾ ਸਮਝ ਲੈਂਦੇ ਹਾਂ, ਜਿਸ ਤਰੀਕੇ ਨਾਲ ਉਹਦੇ ਨਿਸ਼ਾਨ ਪਿਆ, ਚਾਈਨਾ ਡੋਰ ਨੇ ਆਣ ਕੇ ਲਿਪਟੀ ਉਹਦੇ ਨਾਲ। ਤਾਂ ਦੂਜੇ ਪਾਸੇ ਅਵੇਅਰ ਵੀ ਬਹੁਤ ਕੀਤਾ ਜਾਂਦਾ ਲੋਕਾਂ ਨੂੰ, ਮਾਂ-ਬਾਪ ਦਾ ਕਿੰਨਾ ਕੁ ਫਰਜ਼ ਬਣਦਾ ਆਪਣੇ ਬੱਚਿਆਂ ਪ੍ਰਤੀ?
ਇਹਦੇ ਵਿੱਚ ਜਿਹੜਾ ਕੀ ਹੈਗਾ, ਚਾਈਨਾ ਡੋਰ ਦੇ ਵਿੱਚ ਮਾਂ-ਬਾਪ ਦਾ ਉਹਦੇ ਵਿੱਚ ਸਭ ਤੋਂ ਜ਼ਿਆਦਾ ਹੰਡਰਡ ਪਰਸੈਂਟ ਰੋਲ ਹੈਗਾ।
ਹੂੰ।
ਉਹਨੇ ਆਪਣੇ ਮਾਂ-ਬਾਪ ਨੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ, ਰੋਕਣਾ ਚਾਹੀਦਾ।
ਬਿਲਕੁਲ।
ਸਭ ਤੋਂ ਪਹਿਲਾਂ ਮਾਂ-ਬਾਪ ਨੂੰ ਦੇਖਣਾ ਵੀ ਮੇਰੇ ਬੱਚੇ ਕੀ ਕਰਦੇ ਹੈਗੇ, ਕੀ ਨਹੀਂ ਕਰਦੇ ਵੀ।
ਹੂੰ। ਹਾਂਜੀ।
ਉਹਨਾਂ ਜਦੋਂ ਦੇਖਦਾ ਵੀ ਪਤੰਗ ਉਡਾ ਰਹੇ ਆ, ਚਾਈਨਾ ਡੋਰ ਕਿੱਥੋਂ ਲਿਆ ਰਹੇ, ਉਹਨਾਂ ਨੂੰ ਜਦੀ ਰੋਕਣਾ ਚਾਹੀਦਾ ਹੈਗਾ। ਸਭ ਤੋਂ ਹੰਡਰਡ ਪਰਸੈਂਟ ਰੋਲ ਹੈਗਾ ਮਾਂ-ਬਾਪ ਦਾ।
ਹੂੰ। ਹੂੰ।
ਕਿ ਪ੍ਰਸ਼ਾਸਨ ਦਾ ਆਪਣਾ ਜ਼ੋਰ ਲਾ ਰਿਹਾ, ਪ੍ਰਸ਼ਾਸਨ ਦਾ ਮੌਕੇ 'ਤੇ ਹੁੰਦਾ ਨਹੀਂ ਹੈਗਾ।
ਹਾਂ, ਬੈਨ ਵੀ ਕਰਤੀ ਉਹਨਾਂ ਨੇ ਜਦੋਂ।
ਬੈਨ ਵੀ ਕੀਤੀ ਹੋਈ ਹੈ ਪ੍ਰਸ਼ਾਸਨ ਵੱਲੋਂ।
ਹੂੰ।
ਪ੍ਰਸ਼ਾਸਨ ਵੱਲੋਂ ਤਾਂ ਹੁਣ ਨਵੀਆਂ ਧਾਰਾ ਲਾਈਆਂ, ਦੋ ਸੌ ਤੇਈ ਧਾਰਾ ਲਾਈ ਹੈਗੀ, ਦੋ ਸਾਲ ਦੀ ਸਜ਼ਾ ਲਾਈ ਉਹ 'ਤੇ ਹੁਣ, ਠੀਕ ਹੈ ਨਾ।
ਹੂੰ। ਹੂੰ।
ਉਹ 'ਤੇ ਸਭ ਤੋਂ ਵੱਡਾ ਰੋਲ ਹੈ ਆਪਣੇ ਉਹਦਾ ਮਾਂ-ਬਾਪ ਦਾ।
ਹੂੰ।
ਜਦ ਕਿ ਮਾਂ-ਬਾਪ ਦਾ ਸਭ ਤੋਂ ਦੇਖਣਾ ਚਾਹੀਦਾ ਵੀ ਬੱਚੇ ਕਿੱਥੇ ਕਿਆ ਕਰ ਰਹੇ, ਕਿਆ ਨਹੀਂ ਕਰ ਰਹੇ ਹੈਗੇ।
ਹੂੰ।
ਉਹਨਾਂ ਨੂੰ ਰੋਕਣਾ ਚਾਹੀਦਾ ਜਦੋਂ ਇਹ ਚੀਜ਼ਾਂ ਲਿਆਉਂਦੇ ਹੈਗੇ।
ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ ਕਿ ਜਿਸ ਤਰੀਕੇ ਨਾਲ ਇਕੱਲਾ ਪ੍ਰਸ਼ਾਸਨ ਦਾ ਹੀ ਅ, ਜ਼ਿੰਮੇਵਾਰੀ ਨਹੀਂ ਬਣਦੀ, ਦੂਜੇ ਪਾਸੇ ਮਾਂ-ਬਾਪ ਦਾ ਹੀ ਬਹੁਤ ਵੱਡਾ ਰੋਲ ਹੈ। ਬੱਚਿਆਂ ਨੂੰ ਸਮਝਾਉਣਾ ਚਾਹੀਦਾ ਹੈ, ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ ਹੈ। ਅੱਜ ਕੱਲ੍ਹ ਬੱਚੇ ਲਾਪਰਵਾਹੀ ਇਸ ਕਰਕੇ ਬਣਦੇ ਨੇ ਜਦੋਂ ਉਹਨਾਂ ਦੀ ਦੇਖ ਰੇਖ ਨਹੀਂ ਕੀਤੀ ਜਾਂਦੀ। ਤਾਂ ਇਸ ਕਰਕੇ ਜਿੰਨੇ ਤੁਹਾਡੇ ਦਰਸ਼ਕ ਦੇਖ ਰਹੇ ਨੇ, ਆਉਣ ਵਾਲੇ ਦਿਨਾਂ 'ਚ ਕਿਸੇ ਹੋਰ ਨਾਲ ਇਸ ਤਰੀਕੇ ਦੀ ਘਟਨਾ ਨਾ ਵਾਪਰੇ, ਤਾਂ ਵੱਧ ਤੋਂ ਵੱਧ ਵੀਡੀਓ ਨੂੰ, ਖਬਰ ਨੂੰ ਸ਼ੇਅਰ ਵੀ ਕਰਦੇ ਰਹੋ, ਜਿਹਦੇ ਨਾਲ ਨਾਲ ਆਪਣੇ ਵਿਚਾਰ ਜੁੜਦੇ ਰਹੋ ਤੇ ਆਪਣੇ ਬੱਚਿਆਂ ਦਾ ਜ਼ਰੂਰ ਧਿਆਨ ਰੱਖਿਓ। ਪ੍ਰਸ਼ਾਸਨ ਨੇ, ਪੁਲਿਸ ਨੇ ਸਖਤ ਧਾਰਾਵਾਂ ਵੀ ਲਗਾਈਆਂ ਹੋਈਆਂ ਨੇ, ਜਿਸ ਦੇ ਨਾਲ ਕਿ ਤੁਹਾਡੇ ਬੱਚੇ ਨੂੰ ਜੇਲ੍ਹ ਵੀ ਹੋ ਸਕਦੀ ਹੈ, ਮੋਟਾ ਜੁਰਮਾਨਾ ਵੀ ਹੋ ਸਕਦਾ ਹੈ।
ਦੁਕਾਨ
ਤਾਂ ਹਾਂਜੀ ਬਾਈ ਜੀ, ਕੀ ਕਹਿ
ਦੁਕਾਨਦਾਰਾਂ ਨੂੰ ਵੀ, ਜਿਹੜਾ ਕੋਈ ਵੇਚਦਾ ਏ, ਲੋਕਾਂ ਨੂੰ ਵੀ ਇਹ ਹੈ, ਕਈ ਵਾਰੀ ਅਸੀਂ ਡਰ ਜਾਂਦੇ ਵੀ ਲੈ ਮੈਂ ਬੋਲੂੰਗਾ ਇਹਦੇ ਖਿਲਾਫ।
ਹੂੰ।
ਜੇ ਕੋਈ ਵੇਚਦਾ ਏ ਤਾਂ ਸਾਹਮਣੇ ਆ ਕੇ ਦੱਸਣਾ ਚਾਹੀਦਾ ਪ੍ਰਸ਼ਾਸਨ ਨੂੰ ਵੀ ਇਹ ਗਲਤ ਕੰਮ ਕਰਦਾ ਏ।
ਹਾਂ। ਹੂੰ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਨਹੀਂ? ਇਹ ਤਾਂ ਇੱਕ ਖਤਰਾ ਹੀ ਹੈ ਮਤਲਬ ਜੇ ਜੇ ਮਤਲਬ ਬੰਦੇ ਨੇ ਅਸਲਾ ਰੱਖ ਲਿਆ ਚਾਹੀ ਚਾਈਨਾ ਡੋਰ ਰੱਖ ਲਈ।
ਹੂੰ। ਹਾਂ, ਚਾਈਨਾ ਡੋਰ ਰੱਖਣੀ।
ਠੀਕ ਹੈ ਨਹੀਂ?
ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ ਕਿ ਅਗਰ ਕੋਈ ਬ- ਦੁਕਾਨਦਾਰ ਵੇਚਦਾ ਹੈ, ਉਸਦੇ ਨਜ਼ਦੀਕ ਵਾਲਾ ਦੁਕਾਨਦਾਰ ਵੀ ਹੈ, ਅਗਰ ਤੁਸੀਂ ਆਪਣੀ ਪਛਾਣ ਗੁਪਤ ਵੀ ਰੱਖਣੀ ਹੈ ਤਾਂ ਉਹਦੀ ਜਾਣਕਾਰੀ ਜ਼ਰੂਰ ਬੰਦੇ ਦੀ ਪ੍ਰਸ਼ਾਸਨ ਨੂੰ ਦਿਓ, ਪੁਲਿਸ ਨੂੰ ਦਿਓ ਕਿ ਉਹ ਬੰਦਾ ਭਾਈ ਅ, ਚਾਈਨਾ ਡੋਰ ਵੇਚ ਰਿਹਾ, ਜਿਸ ਤੋਂ ਬਾਅਦ ਜਾ ਕੇ ਉਸ ਦੇ ਉੱਤੇ ਕਾਰਵਾਈ ਹੋ ਸਕੇ, ਕਿਸੇ ਦੀ ਜਾਨ ਨਾ ਜਾ ਸਕੇ। ਤਾਂ ਇਸ ਤਰੀਕੇ ਦੀ ਜਿਹੜੀ ਘਟਨਾ ਹੋਰ ਨਾ ਵਾਪਰੇ ਤਾਂ ਆਪਣੇ ਆਪਣੇ ਬੱਚਿਆਂ ਨੂੰ ਤੇ ਨਾਲ ਪ੍ਰਸ਼ਾਸਨ ਨੂੰ ਵੀ ਸਖਤ ਕਾਰਵਾਈ ਉਹਨਾਂ ਲੋਕਾਂ ਦੇ ਖਿਲਾਫ ਕਰਨੀ ਚਾਹੀਦੀ ਜਿਹੜੇ ਚਾਈਨਾ ਡੋਰ ਵੇਚ ਰਹੇ ਨੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।